ਰਾਜਪੁਰਾ ਹਸਪਤਾਲ 'ਚ ਇਸ ਵਕਤ ਮੈਂ ਮੌਜੂਦ ਹਾਂ। ਪੰਜਾਬ ਦੇ ਬਾਰਡਰਸ ਤੇ ਜਿਹੜੇ ਕਿਸਾਨ ਜ਼ਖਮੀ ਹੋ ਰਹੇ ਨੇ, ਉਹਨਾਂ ਨੂੰ ਜਾਂ ਤਾਂ ਰਾਜਪੁਰਾ ਹਸਪਤਾਲ 'ਚ ਲਿਆਂਦਾ ਜਾ ਰਿਹਾ ਹੈ ਜਾਂ ਤਾਂ ਫਿਰ ਅੱਗੇ ਉਹਨਾਂ ਨੂੰ ਪਟਿਆਲਾ ਜਾਂ ਲੁਧਿਆਣਾ ਦੇ ਹਸਪਤਾਲ 'ਚ ਰੈਫਰ ਕੀਤਾ ਜਾ ਰਿਹਾ ਹੈ। ਸਾਡੇ ਨਾਲ ਕੁਝ ਕਿਸਾਨ ਨੇ ਜੋ ਇੱਥੇ ਜਿਹੜੇ ਜ਼ਖਮੀ ਕਿਸਾਨ ਨੇ ਉਹਨਾਂ ਦੇ ਲਈ ਲੰਗਰ ਲਿਆਉਂਦੇ ਨੇ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਹੋਵੇ, ਹਾਲਚਾਲ ਜਾਣਨ ਆਉਂਦੇ ਨੇ। ਹਾਲਾਂਕਿ ਸਰਕਾਰ ਵੱਲੋਂ ਵੀ ਹੈਲਪ ਡੈਸਕ ਇੱਥੇ ਲਗਾਇਆ ਗਿਆ ਹੈ, ਪਰ ਜੋ ਮੋਹਰੀ ਹੋ ਕੇ ਕੰਮ ਕਰ ਰਹੇ ਨੇ ਉਹ ਕਿਸਾਨ ਹੀ ਨੇ। ਆਪਣੇ ਸਾਥੀਆਂ ਦੇ ਲਈ ਇਹ ਦਿਨ ਰਾਤ ਲੱਗੇ ਹੋਏ ਨੇ। ਬਾਬਾ ਜੀ, ਤੁਹਾਡਾ ਨਾਮ ਕੀ ਹੈ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਵਿੰਦਰ ਸਿੰਘ ਮਸਾਣੀ ਹੈ ਜੀ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਕਿਸਾਨ ਮਜ਼ਦੂਰ ਮੋਰਚਾ ਫੋਰਮ ਤੋਂ ਹਾਂ ਜੀ ਅਸੀਂ। ਅਸੀਂ ਲਗਭਗ 13 ਤਰੀਕ ਤੋਂ ਹੀ ਰੈਗੂਲਰਲੀ, 13 ਨੂੰ ਅਸੀਂ ਸੈਲਫ ਇੰਜਰਡ ਸੀਗੇ, ਅਸੀਂ 2 ਦਿਨ ਹਸਪੀਟਲਾਈਜ਼ ਰਹਿ ਕੇ ਅਸੀਂ 14 ਨੂੰ ਡਿਸਚਾਰਜ ਹੋ ਗਏ ਸੀ। ਉਸ ਦਿਨ ਤੋਂ ਅਸੀਂ ਕੰਟੀਨਿਊਟੀ ਦੇ ਵਿੱਚ ਜਿਹੜੇ ਸਾਡੇ ਇੱਥੇ ਪੇਸ਼ੈਂਟ ਆ ਉਹਨਾਂ ਨੂੰ ਅਸੀਂ ਦੇਖਣ ਵਾਸਤੇ ਰੈਗੂਲਰਲੀ ਆ ਰਹੇ ਹਾਂ।
ਤੁਹਾਡੀ ਡਿਊਟੀ ਇੱਥੇ ਲੱਗੀ ਹੈ, ਤੁਸੀਂ ਹਸਪਤਾਲਾਂ 'ਚ ਜਾਣਾ ਹੈ ਕਿ ਹਾਲ ਚਾਲ ਜਾਣਨਾ?
ਬਿਲਕੁਲ ਬਿਲਕੁਲ ਜੀ, ਜਿੱਥੇ ਵੀ ਪੇਸ਼ੈਂਟ ਰੈਫਰ ਹੁੰਦਾ ਆ, ਕਿਹੜੇ ਪੇਸ਼ੈਂਟ ਘਰ ਚਲੇ ਗਏ, ਕਿਹੜੇ ਬਹੁਤ ਜ਼ਿਆਦਾ ਸਵੀਅਰ ਨੇ, ਜਿਹੜੇ ਕੁਝ ਹੋਰ ਜ਼ਿਆਦਾ ਸੀਰੀਅਸ ਨੇ, ਉਹਨਾਂ ਨੂੰ PGI Chandigarh ਜਿਨ੍ਹਾਂ ਨੂੰ ਰੈਫਰ ਕੀਤਾ ਗਿਆ। ਸਾਡੀ ਡਿਊਟੀ ਆ ਕਿ ਉਹਨਾਂ ਪੇਸ਼ੈਂਟਸ ਨੂੰ ਦੇਖਣਾ, ਉਹਨਾਂ ਨੂੰ ਕਿੱਥੇ ਫਾਰਵਰਡ ਕਰਨਾ ਹੈ ਜਾਂ ਉਹਨਾਂ ਨੂੰ ਵਾਪਿਸ ਘਰ ਇੱਥੋਂ ਡਿਸਚਾਰਜ ਤੋਂ ਕਿਸ ਤਰ੍ਹਾਂ ਲੈ ਕੇ ਜਾਣਾ ਹੈ, ਉਹ ਸਾਰੀ ਲੁੱਕ ਆਫਟਰ ਜਿਹੜੀ ਆ ਉਹ ਇਹ ਟੀਮ ਦੇਖ ਰਹੀ ਹੈ ਜੀ।
ਮੈਂ ਤਾਂ ਵੱਡੀ ਗੱਲ ਇਹ ਵੀ ਦੇਖ ਰਹੀ ਹਾਂ ਕਿ ਇਹ ਵੀ ਕਿਸਾਨ ਜੋ ਨੇ ਇਹ ਜ਼ਖਮੀ ਨੇ, ਪਰ ਇਹ ਵੀ ਤੁਹਾਡੀ ਟੀਮ ਦਾ ਹਿੱਸਾ ਨੇ ਜੋ ਇੱਥੇ ਜ਼ਖਮੀਆਂ ਦਾ ਹਾਲਚਾਲ ਜਾਣਨ ਆਉਂਦੇ ਨੇ। ਤੇ ਇੱਕ ਹੋਰ ਹੈਰਾਨੀ ਦੀ ਗੱਲ ਕਿ ਜਿਵੇਂ ਇੱਥੋਂ ਹਸਪਤਾਲ 'ਚੋਂ ਜਿਹੜੇ ਕਿਸਾਨ ਡਿਸਚਾਰਜ ਹੋ ਜਾਂਦੇ ਨੇ, ਜਿਨ੍ਹਾਂ ਨੂੰ ਹਸਪਤਾਲ ਵਾਲੇ ਛੁੱਟੀ ਦੇ ਦਿੰਦੇ ਨੇ, ਤੇ ਉਹ ਛੁੱਟੀ ਕਰਕੇ ਘਰ ਨਹੀਂ ਜਾਂਦੇ, ਉਹ ਮੁੜ ਬਾਰਡਰਸ ਤੇ ਤੈਨਾਤ ਰਹਿੰਦੇ ਨੇ ਆਪਣੀ ਕਿਸਾਨੀ ਬਚਾਉਣ ਦੇ ਲਈ, MSP ਦੀ ਮੰਗ ਨੂੰ ਲੈ ਕੇ ਸਰਕਾਰ ਖਿਲਾਫ ਡਟੇ ਹੋਏ ਨੇ। ਅਜੇ ਵੀ ਇਸ ਤਰ੍ਹਾਂ ਦੇ ਬਹੁਤ ਸਾਰੇ ਕਿਸਾਨ ਨੇ, ਬਜ਼ੁਰਗ ਨੇ, ਸਿਹਤਮੰਦ ਵੀ ਪੂਰੇ ਨਹੀਂ ਹੁੰਦੇ, ਪਰ ਚੱਲ ਜਾਂਦੇ ਨੇ ਡਿਊਟੀ ਨਿਭਾਉਣ।
ਬਹੁਤ ਜ਼ਿਆਦਾ ਰੇਅਰ ਕੇਸਿਸ ਨੇ ਜਿਨ੍ਹਾਂ ਦੇ ਵਿੱਚੋਂ ਕੋਈ ਇੱਕ ਦੋ ਆਦਮੀ ਜਿਹੜੇ ਨੇ ਉਹਨਾਂ ਨੂੰ ਘਰ ਭੇਜਣਾ ਪਿਆ ਆ, ਜਾਂ ਜਿਹੜੇ ਕੈਜੂਅਲਿਟੀਜ਼ ਜਿਨ੍ਹਾਂ ਦੀਆਂ ਡੈਥ ਹੋਈਆਂ ਨੇ ਉਹ ਵਾਪਿਸ ਗਏ ਨੇ ਆਪਣੇ ਅੰਤਿਮ ਰਸਮਾਂ ਵਾਸਤੇ। ਬਾਕੀ ਸਾਰੇ ਦੇ ਸਾਰੇ ਕਿਸਾਨ ਜਿਹੜੇ ਬਾਰਡਰ 'ਤੇ ਡਟੇ ਹੋਏ ਨੇ, ਕਿਉਂਕਿ ਅਸੀਂ ਇਹ ਫੀਲ ਕਰਦੇ ਹਾਂ, ਸਾਨੂੰ ਮਹਿਸੂਸ ਹੁੰਦਾ ਆ ਕਿ ਇਹ ਫਸਲਾਂ ਦੀ ਲੜਾਈ ਨਹੀਂ ਆ, ਨਸਲਾਂ ਦੀ ਲੜਾਈ ਆ, ਇਹ ਕਿਸਾਨ ਤੇ ਮਜ਼ਦੂਰ ਦੀ ਲੜਾਈ ਨਹੀਂ ਆ, ਇਹ ਮਾਨਵਤਾ ਦੀ ਲੜਾਈ ਆ ਪੂਰੀ। ਇਹ ਪੂਰੀ ਮਾਨਵਤਾ ਜਿਹੜੀ ਆ ਉਹਦੇ ਵਾਸਤੇ ਅਸੀਂ ਲੜ ਰਹੇ ਹਾਂ। ਫਿਰ ਇਹ ਇੱਦਾਂ ਦੇ ਮਾਹੌਲ ਦੇ ਵਿੱਚ ਘਰਾਂ ਨੂੰ ਵਾਪਿਸ ਮੁੜਨਾ ਜਿਹੜਾ ਜੰਗ ਦੇ ਮੈਦਾਨ ਨੂੰ ਛੱਡ ਕੇ ਪੋਸੀਬਲ ਨਹੀਂ ਹੈ ਜੀ।
ਤੇ ਜਦੋਂ ਇੱਥੇ ਹਾਲ ਦੇਖਦੇ ਹੋ ਆਪਣੇ ਸਾਥੀਆਂ ਦਾ, ਤੇ ਕੀ ਲੱਗਦਾ ਹੈ ਕਿ ਅੱਗੇ ਵੱਧ ਪਾਓਗੇ ਇਸ ਤਰ੍ਹਾਂ, ਜਿਵੇਂ ਜ਼ਖਮੀ ਵੀ ਹੋ ਰਹੇ ਨੇ ਕਿਸਾਨ, ਬਹੁਤ ਮੁਸ਼ਕਿਲ ਹੈ ਅੱਗੇ ਜਿਸ ਤਰ੍ਹਾਂ ਦਾ ਸਰਕਾਰ ਨੇ ਅਮਲਾ ਲਗਾਇਆ ਹੋਇਆ ਹੈ?
ਦੇਖੋ, ਸਭ ਤੋਂ ਪਹਿਲਾਂ ਜਿਹੜੇ ਆਪਾਂ ਚੀਜ਼ਾਂ ਵਾਸਤੇ ਇੱਥੇ ਆਏ ਹਾਂ, ਕਿਉਂਕਿ ਇੱਥੇ ਆਉਣ ਦਾ ਕਾਰਨ ਵੀ ਇਹ ਹੈ ਕਿ ਜੋ ਚੀਜ਼ਾਂ ਸਾਡੀਆਂ ਨਸਲਾਂ ਅਤੇ ਫਸਲਾਂ ਜਿਹੜੀਆਂ ਖਤਮ ਹੋ ਰਹੀਆਂ, ਉਹਨੂੰ ਬਚਾਉਣ ਵਾਸਤੇ ਆਪਾਂ ਇਹ ਸੰਘਰਸ਼ ਜਿਹੜਾ ਵਿੱਢਿਆ ਵਾ।
ਦੂਸਰੀ ਗੱਲ ਇਹ, ਤੁਸੀਂ ਜਿੱਦਾਂ ਜਿੰਨੇ ਵੀ ਇੱਥੇ ਜ਼ਖਮੀ ਜਿਹੜੇ ਆਪਣੇ ਕੋਈ ਕਿਸਾਨ ਹੋਏ ਆ, ਇਹ ਸਪਿਰਿਟ ਹੈ, ਮਤਲਬ ਉਹਨਾਂ ਨੂੰ ਮੈਂ ਜਿਹੜੇ ਭਾਈ ਸਾਹਿਬ ਬੋਲ ਕੇ ਗਏ ਆ, ਇਹਨਾਂ ਦੇ ਪੈਰ 'ਤੇ ਮਤਲਬ ਬਹੁਤ ਜ਼ਿਆਦਾ ਮਤਲਬ ਫ੍ਰੈਕਚਰ ਹੋ ਚੁੱਕਾ ਵਾ 13 ਤਰੀਕ ਨੂੰ, ਇਹ ਹਾਂ, ਇਹਨਾਂ ਦਾ 13 ਤਰੀਕ ਨੂੰ ਪੈਰ ਫ੍ਰੈਕਚਰ ਹੋ ਚੁੱਕਾ, ਪੱਟੀ ਬੱਧੀ।
ਪਹਿਲੇ ਦਿਨ ਜਦੋਂ ਆਏ ਸੀ, ਅਜੇ ਵੀ ਪੱਟੀ ਬੰਨੀ ਹੋਈ।
ਅਤੇ ਜਿੱਦਣ ਇੱਥੋਂ 14 ਤਰੀਕ ਨੂੰ ਡਾਕਟਰ ਸਾਹਿਬ ਨੇ ਉਹਨਾਂ ਨੇ ਡਿਸਚਾਰਜ ਕੀਤਾ, ਉਹਨਾਂ ਕਿਹਾ ਵੀ ਘੱਟ ਤੋਂ ਘੱਟ 20 ਦਿਨ ਦੀ ਇਹਨਾਂ ਨੂੰ ਬਿਲਕੁਲ ਕੰਪਲੀਟ ਰੈਸਟ ਚਾਹੀਦੀ ਹੈ, ਫਿਰ ਇਹਨਾਂ ਦਾ ਜਿਹੜਾ ਪੈਰ ਜਿਹੜਾ ਵਾ ਉਹ ਸਹੀ ਹੋਏਗਾ। ਇਹ ਜਿਹੜੇ ਮੇਰੇ ਨਾਲ ਭਾਈ ਸਾਹਿਬ ਆ, ਇਹਨਾਂ ਦੇ ਵੀ ਸੇਮ ਉੱਦਣ ਮਤਲਬ ਜਿਹੜਾ ਨੋਜ਼ ਆ ਉਹਦਾ ਫ੍ਰੈਕਚਰ ਪਲੱਸ ਨਾਲ ਚੁਬਾੜੇ ਦੇ ਨਾਲ ਇੱਕ ਪੈਰ ਦੇ ਉੱਤੇ ਜਿਹੜੀ ਸੱਟ ਲੱਗੀ ਸੀ। ਇਹਨਾਂ ਨੂੰ ਵੀ ਸੇਮ ਉਹਨਾਂ ਨੇ ਕਿਹਾ ਵੀ ਤੁਸੀਂ ਬੜੇ ਸੀਰੀਅਸ ਇੰਜਰਡ ਜੇ, ਤੁਹਾਨੂੰ ਤੇ ਮਤਲਬ ਵੀ ਬਿਲਕੁਲ ਐਟ ਏ ਟਾਈਮ ਜਿਹੜਾ ਵਾ ਕੰਪਲੀਟ ਰੈਸਟ ਚਾਹੀਦੀ, ਉਹਦੇ ਵਾਸਤੇ ਤੁਹਾਨੂੰ ਘਰ ਜਾਣਾ ਪਊਗਾ। ਪਰ ਮੈਂ ਇਹਨਾਂ ਦੋਵਾਂ ਦੀ ਸਪਿਰਿਟ ਵੇਖ ਕੇ ਵੀ ਹੈਰਾਨ ਹਾਂ, ਕਿਉਂਕਿ ਇਹਨਾਂ ਨੇ ਇਹ ਗੱਲ ਕਿਹਾ ਵੀ ਅਸੀਂ ਘਰ ਜਾਂਦੇ ਵੀ ਸਾਨੂੰ ਡਿਸਚਾਰਜ ਕਰਵਾਓ। ਉਹ ਕਹਿ ਰਹੇ ਕਿ ਰੁਕੋ ਤੇ ਇਹ ਕਹਿ ਰਹੇ ਡਿਸਚਾਰਜ ਕਰੋ। ਅਤੇ 13 ਤਰੀਕ ਨੂੰ ਆਏ ਅਤੇ 14 ਤਰੀਕ ਨੂੰ ਉੱਦਣ ਮਤਲਬ ਡਿਸਚਾਰਜ ਲੈ ਕੇ ਫੇਰ ਸ਼ੰਭੂ ਬਾਰਡਰ 'ਤੇ ਚਲੇ ਗਏ। ਇਹਨਾਂ ਵਾਂਗੂ ਹੀ ਬਾਕੀ ਜਿਹੜੇ ਕਿਸਾਨ ਹੋਰ ਵੀ ਹੈ, ਮਤਲਬ ਜਿਨ੍ਹਾਂ ਦੀ ਕਿਸੇ ਦੀ ਵੱਧ ਇੰਜਰੀ, ਹਾਂ, ਉਹਨਾਂ ਨੂੰ ਮਤਲਬ ਜਿੰਨੇ ਰਜਿੰਦਰਾ ਹੋਸਪਿਟਲ ਖੜਿਆ ਜਾਂ ਕਿਸੇ ਨੂੰ ਚੰਡੀਗੜ੍ਹ ਰੈਫਰ ਕੀਤਾ, ਉਹ ਵੀ ਜਿਉਂ ਜਿਉਂ ਮਤਲਬ ਥੋੜ੍ਹਾ ਜਿਹਾ ਉਹਨਾਂ ਨੂੰ ਸਟੇਬਿਲਿਟੀ ਆਉਂਦੀ ਗਈ, ਉਹ ਫੇਰ ਉਸੇ ਹੀ ਮੋਰਚੇ ਵਿੱਚ ਹੁਣ ਅੱਜ ਵੀ ਹੁਣ ਇੱਕ ਗੱਲ ਹੋ ਰਹੀ ਕਿ ਜਿਹੜੇ ਇੱਕ ਦੇ ਗੋਲੀ ਲੱਗੀ ਸੀ, ਉਹ ਗੋਲੀ ਲੱਗੀ ਵਾਲਾ ਅਜੇ ਵੀ ਜਿਹੜਾ ਸ਼ੰਭੂ ਬਾਰਡਰ 'ਤੇ ਲੜਦਾ ਪਿਆ ਵਾ, ਮਤਲਬ ਨਾਲ ਹੀ ਉਹ ਮੋਰਚੇ ਵਿੱਚ ਆ। ਉਹ ਆਂਦਾ ਵੀ ਜਿੰਨਾ ਚਿਰ ਤੱਕ ਮੇਰੇ ਸਾਹ ਹੈਗੇ ਆ, ਮੈਂ ਓਨਾ ਚਿਰ ਤੱਕ ਮੋਰਚੇ ਨੂੰ ਖਾਲੀ ਛੱਡ ਕੇ ਨਹੀਂ ਜਾਵਾਂਗਾ, ਕਿਉਂਕਿ ਮੈਂ ਆਪਣੀ ਕਿਸਾਨੀ ਦੇ ਨਾਲ ਕਿਸਾਨੀ ਦੀ ਲੜਾਈ ਲੜਨ ਵਾਸਤੇ ਇੱਥੇ ਆਇਆ ਵਾਂ। ਮੇਰੀ ਜਾਨ ਚਲੀ ਵੀ ਜਾਏਗੀ ਤੇ ਮੇਰੀ ਜਾਨ ਜਿਹੜੀ ਹੈ ਕੋਈ ਐਡਾ ਮਾਇਨਾ ਨਹੀਂ ਰੱਖਦੀ ਜੇਕਰ ਮੇਰੀ ਕਿਸਾਨੀ ਬਚ ਜਾਏਗੀ। ਸੋ ਇਹੋ ਜਿਹੀ ਜੋ ਸਪਿਰਿਟ ਹੋਏ ਤਾਂ ਮੈਨੂੰ ਲੱਗਦਾ ਵੀ ਉੱਥੇ ਕੋਈ ਵੀ ਇਨਸਾਨ ਜਿਹੜਾ ਉਹ ਪਿੱਛੇ ਨਹੀਂ ਰਹੇਗਾ। ਇਹ ਇਸ ਟਾਈਮ ਸਾਰੀ ਮਾਨਵਤਾ ਦਾ ਸੰਘਰਸ਼ ਹੈ, ਇਕੱਲੇ ਕਿਸੇ ਕਿਸਾਨੀ ਦਾ, ਮਜ਼ਦੂਰ ਦਾ ਨਹੀਂ ਆ। ਜੇ ਆਪਾਂ ਓਵਰਆਲ ਵੇਖੀਏ, ਆਪਾਂ ਬਚਾਉਣ ਕਿਹਨੂੰ ਡਏ ਆ? ਸਾਰੇ ਜਿਹੜੇ ਕਾਰੋਬਾਰੀ ਆ ਜਾਂ ਜਿਹੜਾ ਵੀ ਕੋਈ ਕਿੱਤਾ ਕੰਮ ਕਰਦਾ ਪਿਆ, ਉਹਦੇ ਕਿੱਤੇ ਨੂੰ ਬਚਾਉਣ ਡਏ ਆ। ਜਿਵੇਂ ਸਰਕਾਰਾਂ ਦਾ ਇਸ ਵੇਲੇ ਰੋਲ ਹੈ ਕਿ ਮਤਲਬ ਵੱਡੇ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਆ, ਉਹ ਬਿਲਕੁਲ ਸਾਡੇ ਸਿਰ 'ਤੇ ਚੜ੍ਹਦੇ ਆਉਣ ਡਏ ਆ। ਉਹਨਾਂ ਦੀ ਜੰਗ ਤੋਂ ਬਚਾਉਣ ਵਾਸਤੇ ਇਹ ਸਾਰੇ ਜਿਹੜੇ ਸੰਘਰਸ਼ ਚੱਲਦੇ ਪਏ ਆ। ਹੋ ਸਕਦਾ ਜਿਹਦੇ ਵਿੱਚ ਕੁਛ ਕਿਸਾਨਾਂ ਦੇ, ਜਿਵੇਂ ਅੱਜ ਸਾਡਾ ਛੋਟਾ ਬੇਟਾ ਲਾ ਲਓ ਸ਼ੁਭਕਰਨ, ਜਿਹੜਾ ਬਹੁਤ ਜ਼ਿਆਦਾ ਦੁੱਖ ਹੈ ਉਸ ਪਰਿਵਾਰ ਵੱਲੋਂ ਵੇਖ ਕੇ, ਕਿਉਂਕਿ ਜਿਹੜੀ ਉਹਦੀ ਪਰਿਵਾਰ ਦੇ ਵਿੱਚ ਘਾਟ ਆ ਉਹ ਕਦੇ ਵੀ ਅਸੀਂ ਪੂਰੀ ਨਹੀਂ ਕਰ ਸਕਦੇ। ਪਰ ਜੋ ਉਹਨੇ ਸਾਡੇ ਖੇਤੀ ਵਾਸਤੇ ਇੱਕ ਸ਼ਹੀਦੀ ਦਿੱਤੀ ਆ, ਉਹਨੂੰ ਅਸੀਂ ਸਾਰੀ ਉਮਰ ਭੁਲਾ ਨਹੀਂ ਸਕਦੇ। ਉਹਨੇ ਇੱਕ ਨਵੀਂ ਲਹਿਰ ਜਿਹੜੀ ਆ ਇਸ ਸ਼ਹੀਦੀ ਦੀ ਹੋਣ ਕਰਕੇ ਉਹ ਖੜ੍ਹੀ ਕਰ ਗਿਆ। ਉਸ ਨੂੰ ਹਮੇਸ਼ਾ ਜਿਹੜੀ ਆ ਜਥੇਬੰਦੀਆਂ ਵੀ ਵੈਸੇ ਵੀ ਉਹ ਇੱਕ ਸਾਰੇ ਮਾਨਵਤਾ ਦਾ ਜਿਹੜਾ ਵਾ ਉਹ ਸ਼ਹੀਦ ਬਣ ਚੁੱਕਾ ਵਾ। ਧੰਨਵਾਦ।
ਤੁਸੀਂ ਦਰਦ ਤੁਹਾਡੇ ਜ਼ਰੂਰ ਹੋ ਰਹੀ ਹੋਏਗੀ, ਪਰ ਇਸ ਦਰਦ ਦੇ ਲਈ ਤੁਸੀਂ ਵੇਲ ਹੀ ਨਹੀਂ ਕੱਢ ਰਹੇ ਸੀ। ਪੱਟੀ ਵੱਜੀ ਹੋਈ ਹੈ, ਪਰ ਅਸੀਂ ਦੇਖ ਸਕਦੇ ਹਾਂ ਕਿ ਕਿੰਨੇ ਤੁਸੀਂ ਗੰਭੀਰ ਜ਼ਖਮੀ ਹੋਏ ਉਸ ਮੋਰਚੇ 'ਚ, ਪਰ ਫਿਰ ਵੀ ਤੁਸੀਂ ਆਪ ਜ਼ਖਮੀ ਹੋ ਕੇ ਇੱਥੇ ਬਾਕੀ ਜ਼ਖਮੀਆਂ ਦਾ ਹਾਲ ਚਾਲ ਜਾਣਨ ਆ ਰਹੇ ਹੋ, ਲੰਗਰ ਦੀ ਸੇਵਾ ਕਰ ਰਹੇ ਹੋ। ਤੇ ਅਸੀਂ ਵੀ ਜਦੋਂ ਇੱਥੇ ਆਏ ਤੇ ਉਹਨਾਂ ਨੇ ਆਪਾਂ ਕਿਹਾ ਕਿ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ, ਤੇ ਇਹਨਾਂ ਨੇ ਕਿਹਾ ਕਿ ਨਹੀਂ, ਤੁਸੀਂ ਪਹਿਲਾਂ ਲੰਗਰ ਛਕੋ, ਫਿਰ ਅਸੀਂ ਗੱਲਬਾਤ ਕਰਾਂਗੇ।
ਦੇਖੋ ਜੀ, ਇਹ ਜਿਹੜਾ ਦਰਦ ਆ ਇਹ ਤਾਂ ਬਹੁਤ ਛੋਟਾ, ਜਿਹੜੀ ਇਹ ਦਰਦ ਹੋ ਰਹੀ ਆ ਫ੍ਰੈਕਚਰ ਹੋਈ ਆ ਨੱਕ ਦੀ ਹੱਡੀ, ਇਹ ਦਰਦ ਬਹੁਤ ਘੱਟ ਹੈ। ਠੀਕ ਹੈ, ਜੋ ਮਾਨਵਤਾ ਲਈ ਦਰਦ ਪੈਦਾ ਕਰ ਰਹੀ ਆ ਸਰਕਾਰ, ਉਹ ਜਿਹੜੀ ਬਹੁਤ ਵੱਡੀ ਆ, ਉਹਦੇ ਅੱਗੇ ਬਹੁਤ ਛੋਟੀ ਦਰਦ ਆ। ਇਸ ਲਈ ਅਸੀਂ ਇਹਨੂੰ ਐਡਾ ਦਰਦ ਨਹੀਂ ਸਮਝਦੇ, ਕਿਉਂਕਿ ਆਉਣ ਵਾਲਾ ਜਿਹੜਾ ਭਵਿੱਖ ਆ ਉਹ ਸਾਨੂੰ ਧੁੰਦਲਾ ਦਿਖਾਈ ਦਿੰਦਾ। ਆਉਣ ਵਾਲਾ ਸਾਰੇ ਹੀ ਮਾਨਵਤਾ ਦਾ, ਬੱਚਿਆਂ ਦਾ ਭਵਿੱਖ ਧੁੰਦਲਾ ਦਿਖਾਈ ਦਿੰਦਾ। ਇਸ ਕਰਕੇ ਅਸੀਂ ਡਟੇ ਹੋਏ ਹਾਂ ਕਿ ਇਹ ਲੜਾਈ ਜ਼ਰੂਰੀ ਹੈ।
ਅਸੀਂ ਕੱਲ੍ਹ ਵੀ ਸੁਣਿਆ ਕਿ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ ਡੱਲੇਵਾਲ ਕਹਿ ਰਹੇ ਸੀ ਅਸੀਂ ਅੱਗੇ ਲੱਗਾਂਗੇ। ਸੋ ਤੁਹਾਡੇ ਵਰਗੇ ਬਜ਼ੁਰਗ ਕਿਸਾਨ ਅੱਗੇ ਲੱਗੇ ਹੋਏ ਨੇ ਕਿ ਨੌਜਵਾਨੀ ਦਾ ਨੁਕਸਾਨ ਨਾ ਹੋਵੇ, ਪਰ ਨੁਕਸਾਨ ਇੱਕ ਵੱਡਾ ਹੋ ਗਿਆ। ਸ਼ੁਭਕਰਨ ਸਿੰਘ, ਜੋ ਘਾਟਾ ਉਸ ਪਰਿਵਾਰ ਨੂੰ ਪਿਆ, ਜੋ ਕਿਸਾਨੀ ਨੂੰ ਪਿਆ, ਕਦੇ ਨਹੀਂ ਪੂਰਾ ਹੋ ਸਕਦਾ। ਤੇ ਉਸ ਬਾਰੇ ਜਦੋਂ ਤੁਹਾਨੂੰ ਵੀ ਪਤਾ ਲੱਗਾ ਹੋਏਗਾ ਤਾਂ ਕਿੰਨੀ ਦਿਲ ਨੂੰ ਦਰਦ ਪਹੁੰਚਿਆ ਹੋਊਗਾ।
ਦੇਖੋ, ਜਿਵੇਂ ਉਹਦਾ ਪਰਿਵਾਰ ਆ, ਜਿਵੇਂ ਤਿੰਨ ਭੈਣਾਂ ਦਾ ਇੱਕ ਭਰਾ ਵਾ, 20 ਸਾਲ ਏਜ ਆ ਸਾਰੀ, ਬਹੁਤ ਜ਼ਿਆਦਾ ਦੁੱਖ ਲੱਗਿਆ, ਕਿਉਂਕਿ ਇਹ ਜਿਹੜਾ ਘਾਟਾ ਨਾ ਪੂਰਾ ਹੋਣ ਵਾਲਾ, ਇਹ ਕਦੇ ਵੀ ਪੂਰਾ ਨਹੀਂ ਹੋ ਸਕਦਾ, ਤੇ ਇਸ ਕਰਕੇ ਦੁੱਖ ਤੇ ਬਹੁਤ ਲੱਗਿਆ। ਪਰ ਹੁਣ ਸਰਕਾਰ ਜਿਹੜੀ ਆ ਉਹ ਅੰਨੀ ਬੋਲੀ ਹੋਈ ਆ, ਆਪਣੇ ਉਹ ਪੂਰਾ ਹਿਟਲਰ ਬਣ ਗਈ ਆ ਸਰਕਾਰ। ਉੱਥੇ ਹੁਣ ਸਰਕਾਰ ਨੂੰ ਇਹ ਸੋਚਣਾ ਚਾਹੀਦਾ ਵੀ ਮੈਂ ਕਿਉਂ ਆਪਣੇ ਜਿਹੜੇ ਦੇਸ਼ ਦੇ ਵਾਸੀ ਆ ਇਹਨਾਂ ਨੂੰ ਕਿਉਂ ਇੰਨਾ ਦਰਦ ਦੇ ਰਿਹਾ ਜੀ। ਹਾਂਜੀ,
ਮੈਂ ਇੱਥੇ ਦੇਖਿਆ ਕਿ ਹੈਲਪ ਡੈਸਕ ਲੱਗਾ ਸੀ, ਜਦੋਂ ਹਸਪੀਟਲ 'ਚ ਐਂਟਰ ਕਰੋ ਇੱਥੇ ਖੱਬੇ ਪਾਸੇ ਹੈਲਪ ਡੈਸਕ ਹੈ ਤੇ ਇਹ ਸਰਕਾਰ ਵੱਲੋਂ ਲਗਾਇਆ ਗਿਆ ਹੈ। ਕਿ ਮਦਦ ਪਹੁੰਚ ਰਹੀ ਹੈ ਸਰਕਾਰ ਵੱਲੋਂ ਤੁਹਾਨੂੰ, ਭਗਵੰਤ ਮਾਨ ਸਰਕਾਰ ਵੱਲੋਂ ਤੁਹਾਨੂੰ?
ਮੈਂ ਤੁਹਾਡੇ ਮਾਧਿਅਮ ਰਾਹੀਂ ਚਾਹੁੰਦਾ ਤੁਸੀਂ ਵੀ ਆਪਣਾ ਕੈਮਰਾ ਲੈ ਕੇ ਉੱਪਰ ਜਾਓ ਤੇ ਜਾ ਕੇ ਵੇਖੋ ਵੀ ਕਿਹੜਾ ਉੱਥੇ ਰਿਪਰੈਜ਼ੈਂਟੇਟਿਵ ਜਿਹੜਾ ਇਸ ਵੇਲੇ ਮੌਕੇ ਦੇ ਉੱਤੇ ਜਿਹੜਾ ਵਾ ਖਾਲੀ।
ਖਾਲੀ ਡੈਸਕ ਸੀ।
ਹਾਂ, ਕਿਉਂਕਿ ਵੇਖੋ ਇਹ ਤੇ ਇੱਕ ਸ਼ਮਿਆਨਾ ਲਾਤਾ ਤੇ ਆਪਾਂ ਉੱਪਰ ਹੈਲਪ ਡੈਸਕ ਲਿਖ ਕੇ ਲਾਤਾ, ਲਿਖਣ ਦੇ ਨਾਲ ਉਹ ਕੰਮ ਨਹੀਂ ਜਿੰਨਾ ਚਿਰ ਤੱਕ ਗਰਾਊਂਡ ਲੈਵਲ ਦੇ ਉੱਤੇ ਕਰਨਾ ਪਏਗਾ। ਹੁਣ ਵੇਖੋ ਜਿਹੜੇ ਕੰਮ ਇਹਨਾਂ ਸਰਕਾਰਾਂ ਦੇ ਆ, ਸਾਨੂੰ ਇੱਥੇ ਟੀਮ ਬਣਾ ਕੇ ਕਿਉਂ ਇੱਥੇ ਆਉਣਾ ਪਿਆ? ਠੀਕ ਆ ਵੀ ਅਸੀਂ ਉਸ ਮੋਰਚੇ ਦੇ ਹਿੱਸਾ ਵਾਂ, ਬਟ ਮਤਲਬ ਇਹ ਜੇ ਸਰਕਾਰ ਆਪਾਂ ਕਹਿੰਦੇ ਵੀ ਆਪਾਂ ਲੋਕ ਹਿਤੈਸ਼ੀ ਆ, ਤੇ ਲੋਕ ਹਿਤੈਸ਼ੀ ਸਿਰਫ ਆਪਾਂ ਪਬਲਿਸਿਟੀ ਵਾਸਤੇ ਨਾ ਗੱਲ ਕਰੀਏ, ਅਸੀਂ ਤਾਂ ਇਹਨਾਂ ਵੀ ਗਰਾਊਂਡ ਲੈਵਲ 'ਤੇ ਆ ਕੇ ਵਾਕਈ ਉਹਨਾਂ ਦਾ ਦਰਦ
ਤੁਹਾਨੂੰ ਲੱਗਦਾ ਜੇ ਡਿਊਟੀ ਤੁਸੀਂ ਨਿਭਾ ਰਹੇ ਹੋ, ਇਸ ਸਰਕਾਰ ਨੂੰ ਨਿਭਾਉਣੀ ਚਾਹੀਦੀ, ਤੁਹਾਨੂੰ ਉੱਥੇ ਬਾਰਡਰਾਂ ਤੇ ਡਟਣਾ ਚਾਹੀਦਾ ਸੀ।
ਵੇਖੋ, ਅਸੀਂ ਤੇ ਬਿਲਕੁਲ ਗੱਲ ਸੋਚਦੇ ਹਾਂ ਕਿ ਵੇਖੋ ਉੱਥੋਂ ਸਾਨੂੰ ਇੱਥੋਂ 14 16 17 ਕਿਲੋਮੀਟਰ ਸ਼ੰਭੂ ਬਾਰਡਰ ਆ, ਜਦੋਂ ਕੋਈ ਨਿੱਕੀ ਮੋਟੀ ਵੀ ਕੋਈ ਗੱਲਬਾਤ ਹੁੰਦੀ ਆ ਆਪਾਂ ਨੂੰ ਫੇਰ ਇੱਥੇ ਆਉਣਾ ਪੈਂਦਾ ਵੀ ਜਾ ਕੇ ਆਪਣੇ ਜਿਹੜੇ ਨਾਲ ਦੇ ਸਾਥੀ ਆ ਉਹਨਾਂ ਦਾ ਹਾਲ ਚਾਲ ਜਾਂ ਕੋਈ ਉਹਨਾਂ ਨੂੰ ਹੋਰ ਜਿਹੜੀ ਜ਼ਰੂਰਤ ਹੈਗੀ ਆ।
ਹੂੰ
ਜੇਕਰ ਆਪਾਂ ਨੂੰ ਇੱਥੋਂ ਸਾਰੀਆਂ ਚੀਜ਼ਾਂ ਬਿਲਕੁਲ ਨੋਰਮਲ ਮਿਲਦੀਆਂ ਹੋਣ ਤਾਂ ਹੋ ਸਕਦਾ ਕਿ ਸਾਡਾ ਜਿਹੜਾ ਇੱਥੋਂ ਆਉਣ ਦਾ ਵੇ ਆ ਉਹ ਘੱਟ ਸਕਦਾ ਹੋਵੇ।
ਹੂੰ ਹੂੰ
ਬਾਰ-ਬਾਰ ਅਸੀਂ ਤੇ ਸਰਕਾਰ ਨੂੰ ਅੱਗੇ ਵੀ, ਕਿਉਂਕਿ ਜਿੱਦਣ ਪਹਿਲੇ ਦਿਨ ਵੀ 13 ਤਰੀਕ ਨੂੰ ਆਏ ਆ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਕੋਈ ਸ਼ਿਕਾਇਤ ਕਰਦਾ ਵਾ, ਬਟ ਇਹ ਹੈ ਵੀ ਵਾਕਈ ਉਦੋਂ ਜਿਹੜੇ ਉਹਨੇ ਪ੍ਰਬੰਧ ਨਹੀਂ ਸੀ ਹੈਗੇ। ਹਾਂ, ਉਹਨਾਂ ਨੂੰ ਪਰਸਨਲੀ ਰਿਕੁਐਸਟ ਵੀ ਕੀਤੀ, ਡਾਕਟਰ ਬਲਬੀਰ ਸਿੰਘ ਇੱਥੇ ਰਾਤ ਨੂੰ ਜਦੋਂ ਆਇਆ ਉਹਨਾਂ ਨੂੰ ਕਿਹਾ ਵੀ ਸਪੈਸ਼ਲੀ ਵੇਖੋ ਹੋਸਪਿਟਲ ਦੇ ਵਿੱਚ ਜੇ ਸਟਾਫ ਘੱਟ ਆ ਤਾਂ ਤੁਸੀਂ ਨੀਅਰਲੀ ਕਿਸੇ ਹੋਰ ਟੈਂਪਰੇਰੀ ਬੇਸ 'ਤੇ, ਮਤਲਬ ਕਿਉਂਕਿ ਇੱਕ ਐਮਰਜੈਂਸੀ ਵਰਗੇ ਹਾਲਾਤ ਆ ਇੱਥੇ ਇਸ ਟਾਈਮ, ਆਪਾਂ ਇਹ ਨਹੀਂ ਕਹਿ ਸਕਦੇ ਕਿ ਇੱਥੇ ਸਟਾਫ ਦੀ ਗਿਣਤੀ ਘੱਟ ਆ, ਇੱਥੇ ਤੇ ਇੱਕ ਐਮਰਜੈਂਸੀ ਆ।
ਹੂੰ ਹੂੰ
ਐਮਰਜੈਂਸੀ ਵਾਸਤੇ ਕੋਈ ਸਟਾਫ ਨਹੀਂ, ਵੇਖੋ ਜਿੱਥੋਂ ਵੀ ਕਿਤੋਂ ਲੱਭਦਾ ਉਹਨੂੰ ਸਟਾਫ ਨੂੰ ਅਵੇਲੇਬਲ ਕਰਾਓ, ਕਿਉਂਕਿ ਜਿਹੜਾ ਇੱਥੇ ਸਟਾਫ ਕੰਮ ਕਰਦਾ ਪਿਆ ਉਹਦੇ ਵਾਸਤੇ ਅਸੀਂ ਬਿਲਕੁਲ ਐਪਰੀਸ਼ੀਏਟ ਕਰਦੇ ਹਾਂ ਕਿ ਉਹਨਾਂ ਨੇ ਉਸ ਸਟਾਫ ਨੇ ਉਸ ਦਿਨ ਤਕਰੀਬਨ ਮੈਨੂੰ ਲੱਗਦਾ ਕਿ ਸ਼ਾਇਦ ਆਪਣੀ ਜਿਹੜੀ ਡਿਊਟੀ ਹੈ 24 ਤੋਂ ਲੈ ਕੇ 36 ਘੰਟੇ ਵੀ ਕੀਤੀ ਹੈ।
ਹੂੰ ਹੂੰ
ਉਹਨਾਂ ਨੂੰ ਅਸੀਂ ਧੰਨਵਾਦ ਵੀ ਭੈਣਾਂ ਦਾ ਵੀ ਕਰਦੇ ਹਾਂ, ਬੱਚਿਆਂ ਦਾ ਕਰਦੇ, ਜਿਨ੍ਹਾਂ ਨੇ ਆਪਣੀ ਪੂਰਨ ਡਿਊਟੀ ਨਿਭਾਈ ਆ।
ਹੂੰ
ਪਰ ਵੇਖੋ, ਇੱਕ ਬੰਦੇ ਦੀ ਕਪੈਸਿਟੀ ਆ, ਉਹ ਕਿੰਨਾ ਚਿਰ ਤੱਕ ਕੰਮ ਕਰ ਸਕਦਾ, ਚਾਹੇ ਉਹ ਕਿਸੇ ਵੀ ਪ੍ਰੋਫੈਸ਼ਨ ਦੇ ਵਿੱਚ। ਤੇ ਉਸ ਵਾਸਤੇ ਅਸੀਂ ਜ਼ਰੂਰ ਉਹਨਾਂ ਨੂੰ ਰਿਕੁਐਸਟ ਕੀਤੀ ਕਿ ਆਪਣਾ ਇੱਥੇ ਸਟਾਫ ਜਿਹੜਾ ਉਹ ਲੋੜੀਂਦਾ ਹੋਰ ਵਧਾਓ, ਐਂਬੂਲੈਂਸ ਸਰਵਿਸ ਜਿਹੜੀ ਆ ਉਹ ਵਧਾਓ, ਕਿਉਂਕਿ ਉੱਥੇ ਜਿੱਦਾਂ ਦੇ ਹਾਲਾਤ ਬਣਦੇ ਪਏ, ਲਗਾਤਾਰ ਸ਼ੈਲਿੰਗ ਜਿਹੜੀ ਹੈ, ਤੁਸੀਂ ਵੀ ਕੱਲ੍ਹ ਉੱਥੇ ਮੌਕੇ 'ਤੇ ਵੇਖਿਆ ਕਿ ਇੱਕ ਸ਼ਾਂਤਮਈ ਖਲੋਤੇ ਹੀ ਸਾਰੇ ਮਤਲਬ ਬਿਲਕੁਲ ਇੱਕ ਅਰਦਾਸ ਕਰਨ ਦੀ ਤਿਆਰੀ ਦੇ ਵਿੱਚ ਹੀ, ਜਦੋਂ ਕਿ ਹਰਿਆਣਾ ਸਰਕਾਰ ਵੱਲੋਂ ਜਿਹੜੀ ਹੈ ਲਗਾਤਾਰ ਸ਼ੈਲਿੰਗ ਜਿਹੜੀ ਉੱਥੇ ਕੀਤੀ ਗਈ ਹੈ। ਤੇ ਮੈਨੂੰ ਲੱਗਦਾ ਕਿ ਬਹੁਤਿਆਂ ਨੂੰ ਤੇ ਮੌਕਾ ਵੀ ਨਹੀਂ ਮਿਲਿਆ ਉੱਥੋਂ ਮਤਲਬ ਭੱਜਣ ਦਾ ਵੀ ਮਤਲਬ ਆਪਣਾ ਬਚਾਅ ਕਰ ਸਕਣ। ਇਹ ਬਿਲਕੁਲ ਬਹੁਤ ਹੀ ਜਿਹੜਾ ਨਿੰਦਾਜਨਕ ਜਿਹੜਾ ਵਾ ਨਾ, ਮਤਲਬ ਸਰਕਾਰਾਂ ਵਾਲਾ ਤਾਂ ਨਹੀਂ ਇਹ ਲੱਗਦਾ, ਇਹ ਵਾਕਈ ਹਿਟਲਰ ਵਾਲੀ ਗੱਲ ਆ ਕਿ ਜਿੱਥੇ ਕੰਮ ਹੁੰਦਾ ਪਿਆ ਵਾ।
ਬਿਲਕੁਲ, ਆਖਰੀ ਸਵਾਲ, ਹੁਣ ਤੱਕ ਕਿੰਨੇ ਕਿਸਾਨ ਜ਼ਖਮੀ ਨੇ, ਗੰਭੀਰ ਜ਼ਖਮੀ ਨੇ ਤੇ ਕਿੰਨੇ ਕਿਸਾਨਾਂ ਦੀ ਹੁਣ ਤੱਕ ਇਸ ਮੋਰਚੇ 'ਚ ਮੌਤ ਹੋ ਚੁੱਕੀ ਹੈ?
ਸਾਡੇ ਡਾਟਾ ਦੇ ਅਕੋਰਡਿੰਗਲੀ ਰਾਜਪੁਰਾ ਜਿੱਥੇ ਅਸੀਂ ਖੜ੍ਹੇ ਹਾਂ AP Jain hospital ਦੇ ਵਿੱਚ, ਇੱਥੇ ਸਾਡੇ ਕੋਲ 167 ਸੀਗੇ ਜੀ, 167 ਇੰਜਰਡ ਟੋਟਲ ਇੱਥੇ ਆਏ, ਜਿਨ੍ਹਾਂ ਦੇ ਵਿੱਚੋਂ 6 ਜਿਹੜੇ ਨੇ ਉਹਨਾਂ ਨੂੰ ਰਜਿੰਦਰਾ ਪਟਿਆਲਾ ਦੇ ਵਿੱਚ ਰੈਫਰ ਕੀਤਾ ਗਿਆ ਔਰ 3 ਜਿਹੜੇ ਸੀ ਉਹਨਾਂ ਨੂੰ PGI Chandigarh refer ਕੀਤਾ ਗਿਆ। ਜਿਹੜੇ ਰਜਿੰਦਰਾ ਪਟਿਆਲਾ 'ਚ ਰੈਫਰ ਕੀਤੇ ਗਏ ਉਹਨਾਂ ਦੇ ਵਿੱਚੋਂ ਗਿਆਨ ਸਿੰਘ ਪੁੱਤਰ ਸਰਦਾਰ ਗੁੱਜਰ ਸਿੰਘ ਵਾਸੀ ਪਿੰਡ ਚਾਚੋਕੇ ਜ਼ਿਲ੍ਹਾ ਗੁਰਦਾਸਪੁਰ, ਉਹ ਬਿਲਕੁਲ ਸਾਡਾ ਸਾਥ ਛੱਡ ਗਏ ਜੀ। 16 ਤਰੀਕ ਨੂੰ ਉਹਨਾਂ ਦੀ ਡੈਥ ਹੋ ਗਈ। ਔਰ ਜਿਹੜੇ ਚੰਡੀਗੜ੍ਹ ਸੀਗੇ ਉਹਨਾਂ ਦੇ ਜਿਨ੍ਹਾਂ ਦੇ ਹੱਥ ਕੱਟੇ ਹੋਏ ਸੀਗੇ ਉਹਨਾਂ ਦੇ ਵਿੱਚੋਂ 2 ਨੌਜਵਾਨ ਜਿਹੜੇ ਨੇ ਉਹ ਆਪਣਾ ਇਲਾਜ ਜਿਹੜਾ ਕਰਵਾ ਕੇ ਦੁਬਾਰਾ ਮੋਰਚੇ ਦੇ ਵਿੱਚ ਹੁਣ ਡਟੇ ਹੋਏ ਨੇ ਜੀ। ਇਹ ਹਸਪੀਟਲ ਦੇ ਤੇ ਸਾਡੇ ਆਪਣੇ ਪਰਸਨਲ ਡਾਟਾ ਦੇ ਅਨੁਸਾਰ ਸਾਡੀ ਅੱਜ ਦੀ ਗਿਣਤੀ ਇੱਥੇ ਤੱਕ ਪਹੁੰਚੀ ਹੈ ਜੀ।
ਬਹੁਤ ਬਹੁਤ।